ਜਵਾਨੀ ਜੜ੍ਹਾਂ ਪੁੱਟਣ ਨੂੰ ਕਾਹਲੀ ਏ ਕਾਂਗਰਸ ਸਰਕਾਰ ਦੀਆਂ। ਹਲਕਾ ਬਾਬਾ ਬਕਾਲਾ 'ਚ ਪਹੁੰਚੇ ਭਗਵੰਤ ਮਾਨ ਦੇ ਪ੍ਰਸ਼ੰਸਕਾਂ ਦੀ ਭੀੜ ਦੇਖ ਕੇ ਤਾਂ ਇੰਜ ਹੀ ਲੱਗਦਾ ਹੈ। ਪ੍ਰਸ਼ੰਸਕਾਂ ਦੀ ਭੀੜ ਦੇਖ ਕੇ ਇੰਜ ਲੱਗਦਾ ਕਿ ਭਗਵੰਤ ਮਾਨ ਦੀ ਮੁੱਖ ਮੰਤਰੀ ਬਣਨ ਦੀ ਪ੍ਰਸ਼ੰਸਕਾਂ ਵੱਲੋਂ ਮਜ਼ਬੂਤੀ ਲਈ ਗੱਡਿਆ ਗਿਆ ਇੱਕ ਹੋਰ ਕਿੱਲ। ਹਲਕਾ bababakalasahib ਵਿੱਚ ਸਠਿਆਲਾ ਵਿਖੇ ਪਹੁੰਚੇ ਭਗਵੰਤ ਮਾਨ ਦਾ ਇਲਾਕਾ ਨਿਵਾਸੀਆਂ ਨੇ ਕੀਤਾ ਭਰਵਾਂ ਸਵਾਗਤ। ਲੋਕਾਂ ਦਾ ਠਾਠਾਂ ਮਾਰਦਾ ਇਕੱਠ ਦੇਖ ਮੌਕੇ ਤੇ ਹਲਕਾ ਉਮੀਦਵਾਰ ਸਰਦਾਰ ਦਲਵੀਰ ਸਿੰਘ ਟੌਂਗ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਬਣਨ ਤੇ ਸਭ ਤੋਂ ਪਹਿਲਾਂ ਨੌਜਵਾਨਾਂ ਦੇ ਭਵਿੱਖ ਬਾਰੇ ਸੋਚਿਆ ਜਾਵੇਗਾ। ਬੇਰੁਜ਼ਗਾਰੀ ਨੂੰ ਖਤਮ ਕਰਨਾ ਸਾਡੀ ਪਹਿਲੀ ਪ੍ਰਾਥਮਿਕਤਾ ਪ੍ਰਾਥਮਿਕ ਹੋਵੇਗੀ। ਪੰਜਾਬ ਨੂੰ ਮੁੜ ਖੁਸ਼ਹਾਲ ਬਣਾਇਆ ਜਾਵੇਗਾ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ ਸਾਡਾ YouTube channel.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਦਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਸਠਿਆਲਾ ਕਾਲਜ ਯੂਨੀਵਰਸਿਟੀ, ਜਿੱਥੇ ਕਿ ਭਗਵੰਤ ਮਾਨ ਜੀ ਪਹੁੰਚ ਰਹੇ ਆ। ਸਰਦਾਰ ਦਲਬੀਰ ਸਿੰਘ ਟੌਂਗ ਜੀ ਹਲਕਾ ਬਾਬਾ ਬਕਾਲਾ ਤੋਂ ਚੋਣ ਲੜ- ਲੜ ਰਹੇ ਆ ਤੇ ਆਮ ਆਦਮੀ ਪਾਰਟੀ ਦਾ ਇੱਥੇ ਤੁਹਾਨੂੰ ਵੇਖਣ ਨੂੰ ਬਹੁਤ ਉਸ- ਉਤਸ਼ਾਹ ਮਿਲ ਰਿਹਾ ਹੈ ਤੇ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਤੇ ਕੈਮਰਾਮੈਨ ਨੂੰ ਕਵਾਂਗੇ ਕਿ ਆਪਾਂ ਜੋ ਵੀ ਆਪਣੇ ਇੱਥੇ ਵੀਰ ਮੌਜੂਦ ਉਹਨਾਂ ਤੇ ਸਾਰਿਆਂ ਤੇ ਹੀ ਕੈਮਰਾ ਮਾਰਿਆ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਜੋ ਇੱਥੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਭਗਵੰਤ ਮਾਨ ਜੀ ਦਾ, ਇੱਥੇ ਕਾਫੀ ਉਤਸ਼ਾਹ ਵੇਖਣ ਨੂੰ ਤੁਹਾਨੂੰ ਮਿਲ ਰਿਹਾ ਜਨਤਾ ਦਾ।
ਸੇਫੀਆਂ ਜਾਣਾ ਸਮਾਂ ਬੜਾ ਹੋ ਗਿਆ ਹੈ। ਤੁਸੀਂ ਇੰਤਜ਼ਾਰ ਕੀਤਾ ਮਾਨ ਸਾਹਿਬ ਦਾ, ਤੁਹਾਡਾ ਕੋਟਨ ਕੋਟਨ ਧੰਨਵਾਦ, ਕੋਟਨ ਕੋਟਨ ਧੰਨਵਾਦ। ਔਰ ਖਾਸ ਕਰਕੇ ਸਰਦਾਰ ਗੁਰਮੁਖ ਸਿੰਘ ਜੀ ਡਾਂਗਾ ਸਾਹਿਬ ਅਤੇ ਸਠਿਆਲਾ ਟੀਮ ਜਿਨ੍ਹਾਂ ਨੇ ਇਹ ਮੈਨੇਜਮੈਂਟ ਕੀਤਾ, ਉਹਨਾਂ ਦਾ ਉਹਨਾਂ ਦਾ ਮੈਂ ਸੇਫੀਆਂ ਜਾਣਾ ਸਮਾਂ ਬੜਾ ਹੋ ਗਿਆ ਹੈ। ਤੁਸੀਂ ਇੰਤਜ਼ਾਰ ਕੀਤਾ ਮਾਨ ਸਾਹਿਬ ਦਾ, ਤੁਹਾਡਾ ਕੋਟਨ ਕੋਟਨ ਧੰਨਵਾਦ, ਕੋਟਨ ਕੋਟਨ ਧੰਨਵਾਦ। ਔਰ ਖਾਸ ਕਰਕੇ ਸਰਦਾਰ ਗੁਰਮੁਖ ਸਿੰਘ ਜੀ ਡਾਂਗਾ ਸਾਹਿਬ ਅਤੇ ਸਠਿਆਲਾ ਟੀਮ ਜਿਨ੍ਹਾਂ ਨੇ ਇਹ ਮੈਨੇਜਮੈਂਟ ਕੀਤਾ, ਉਹਨਾਂ ਦਾ ਉਹਨਾਂ ਦਾ ਮੈਂ
ਮੈਂ ਢਾਏ ਕੰਡੇ ਵਾਲਿਆਂ ਦਾ, ਹਲਕਾ ਬਾਬਾ ਬਕਾਲਾ ਸਾਹਿਬ ਵਾਲਿਆਂ ਦਾ ਰਿਣੀ ਰਵਾਂਗਾ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਕੱਲ ਮੈਸੇਜ ਲਾਇਆ ਹੈ, ਪਰ ਬਹੁਤ ਵੱਡਾ ਇਕੱਠ ਕਰਕੇ ਜਿਹੜਾ ਦਿਖਾਇਆ ਹੈ। ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਵੀਹ ਸੌ ਬਾਈ ਦੀ ਜਿਹੜੀ ਇਲੈਕਸ਼ਨ ਹੈ, ਉਹ bababakalasahib ਸੀਟ ਜਿਹੜੀ ਹੈ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਰਹੀ ਹੈ। ਮੈਂ ਸਾਰਿਆਂ ਦਾ, ਮੀਡੀਆ ਵਾਲਿਆਂ ਦਾ, ਸਾਡੇ ਭੈਣਾਂ ਦਾ, ਭਰਾਵਾਂ ਦਾ ਤੇ ਹਲਕੇ ਦੇ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ, ਜਿਹੜੇ ਸਾਥੀ ਸਾਡੇ ਨਾਗੋਕੇ ਪਿੰਡ ਵਿੱਚ ਵੀ ਪਹੁੰਚੇ ਸੀ, ਉੱਥੇ ਵੀ ਐਵੇਂ ਹੀ ਜਿਹੜਾ ਹਜੂਮ ਸੀਗਾ ਪੂਰਾ ਤਰਨ ਤਾਰਨ ਜ਼ਿਲ੍ਹੇ ਦੇ ਪਿੰਡਾਂ ਦਾ, ਉਹ ਵੀ ਪਹੁੰਚਿਆ ਸੀ। ਤੇ ਇੱਧਰ ਅੱਜ ਜਿਹੜਾ ਸਠਿਆਲਾ ਪਿੰਡ ਦੇ ਵਿੱਚ ਹੈ, ਮੇਰਾ ਪੂਰਾ ਢਾਇਆ ਕੰਡਾ ਪਹੁੰਚਿਆ ਹੈ। ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ, ਰਿਣੀ ਰਵਾਂਗਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਹੈ ਤੇ ਆਪਣੇ ਆਪਣੇ ਪਿੰਡਾਂ ਤੋਂ ਵੱਡੀ ਤਾਦਾਦ ਦੇ ਵਿੱਚ ਇੱਥੇ ਸਠਿਆਲਾ ਮੰਡੀ ਵਿੱਚ ਪਹੁੰਚੇ ਨੇ। ਧੰਨਵਾਦ।
ਤੁਸੀਂ ਕੱਲ ਨੂੰ ਜਿੱਤ ਜਾਂਦੇ ਆ ਤੇ ਇਲਾਕਾ ਨਿਵਾਸੀਆਂ ਦਾ ਤੇ ਆਮ ਦੇਸ਼ ਦਾ ਤੁਸੀਂ ਕੀ ਸੋਚੋਗੇ? ਸਾਡੀ ਪਾਰਟੀ ਕੀ ਸੋਚੂਗੀ? ਏਜੰਡਾ ਹੁਣ ਕਹਿੰਦੇ ਵੀ ਸਾਰਾ ਕੁਝ ਅਸੀਂ ਨਵਾਂ ਲੈ ਕੇ ਆਵਾਂਗੇ, ਤੇ ਕੀ ਨਵਾਂ ਲੈ ਕੇ ਆਓਗੇ ਤੁਸੀਂ?
ਬਿਲਕੁਲ, ਸਭ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਪਚੱਤਰ ਸਾਲਾਂ ਤੋਂ ਸਾਡੇ ਪੰਜਾਬ ਨੂੰ ਮਾਫੀਆ ਬਣਾ ਕੇ ਲੁੱਟਦੀਆਂ ਆਈਆਂ ਨੇ, ਉਹਨਾਂ ਮਾਫੀਆ ਨੂੰ ਨੱਥ ਪਾ ਕੇ ਤੇ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਰੁਜ਼ਗਾਰ ਦੇ ਨਾਲ ਨਾਲ ਜੋ ਸਾਡੇ ਹੈਲਥ ਦਾ ਸਿਸਟਮ ਹੈ, ਐਜੂਕੇਸ਼ਨ ਦਾ ਸਿਸਟਮ ਹੈ, ਬਿਜਲੀ ਦਾ ਸਿਸਟਮ ਹੈ, ਜਾਂ ਸਾਡੀ ਰੋਜ਼ ਮਰਿਆਦਾ ਦੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਨ੍ਹਾਂ ਤੋਂ ਲਗਭਗ ਪਚੱਤਰ ਸਾਲ ਸਾਡੇ ਪੰਜਾਬ ਦੇ ਲੋਕ ਵਾਂਝੇ ਰਹੇ ਨੇ, ਉਹ ਸਹੂਲਤਾਂ ਆਮ ਆਦਮੀ ਪਾਰਟੀ ਸਾਡੇ ਪੰਜਾਬ ਦੇ ਲੋਕਾਂ ਨੂੰ ਦੇਗੀ। ਮੈਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ, ਜਿਹੜੇ ਅੱਜ ਇੱਥੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਸਾਡੇ ਬਾਬਾ ਬਕਾਲਾ ਦੇ ਸਾਥੀਆਂ ਨੂੰ ਆਪਣਾ ਪੂਰਾ ਉਤਸ਼ਾਹ ਦੇ ਕੇ ਗਏ ਨੇ, ਵਿਸ਼ਵਾਸ ਦੇ ਕੇ ਗਏ ਨੇ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਲਈ ਕੰਮ ਕਰੇਗੀ, ਰਾਜਨੀਤੀ ਨੂੰ ਬਦਲਣ ਆਈ ਹੈ, ਰਾਜਨੀਤੀ ਕਰਨ ਨਹੀਂ ਆਈ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।